ਗੁਰਚਰਨ ਸਿੰਘ।
ਬਸ ਚਲੋ ਠੀਕ ਹੈ, ਆਪਾਂ ਟ੍ਰੀਟਮੈਂਟ ਪ੍ਰੋਪਰ ਹੋ ਗਿਆ, ਕੋਈ ਗੱਲ ਨਹੀਂ, ਬਸ ਠੀਕ ਹੈ ਟ੍ਰੀਟਮੈਂਟ।
ਹਾਂਜੀ ਸਰ।
ਹੋ ਗਿਆ ਤ੍ਰਿਪੜੀ ਤੋਂ ਲੈ ਉਹੀ ਗੱਡੀ?
ਕੇ ਸਰ। ਜੀ ਸਰ, ਅੱਜ ਸਰ ਇਨਫੋਰਮੇਸ਼ਨ ਸੀਗੀ ਸਰ ਤੇ ਇੱਥੋਂ ਨਿਕਲਿਆ ਸਰ ਉਹਨੇ
ਨਹੀਂ ਕਰ ਲਿਓ।
ਹਾਂਜੀ, ਕਰ ਲੱਗੇ।
ਟੇਪ ਲਾ ਲਓ।
ਜੀ ਕਰਨ ਲੱਗੇ ਸਰ, ਬ੍ਰਦਰ ਪਿੱਛੇ ਕਰਨ ਲੱਗੇ।
ਟੇਪ ਲਾ ਲਓ।
ਜੀ ਜੀ ਸਰ, ਲਾਉਣ ਲੱਗੇ। ਹਾਂਜੀ ਸਰ, ਇੱਧਰ ਆਓ ਸਰਜੀਤ, ਅੱਗੇ ਆਓ ਮਾੜਾ ਜਿਹਾ।
ਫੋਰੈਂਸਿਕ ਟੀਮ
ਬੁਲਾਇਆ ਤਾਂ ਸਰ ਕੰਟਰੋਲ ਦਾ।
ਆ ਦੇਖੋ, ਬਲੱਡ ਪਲੀਜ਼ ਛੱਡ ਦਿਓ ਇਹਨੂੰ।
ਪਿੱਛੇ ਆਓ ਮਾੜਾ ਜਿਹਾ।
ਆ ਦੇਖੋ, ਥੋੜਾ ਪਿੱਛੇ
ਸੋ ਦੇਖ ਸਕਦੇ ਹੋ ਇਹ ਪਟਿਆਲਾ ਦੇ ਪਿੰਡ।
ਇੱਧਰ ਕੋਈ ਛੇੜਖਾਨੀ ਨਾ ਕਰਿਓ ਵੀਰ ਬਣੇ।
ਵੈਪਨ ਨੂੰ ਨਾ ਟੱਚ ਕਰਿਓ ਨਾ ਕਿਸੇ ਚੀਜ਼।
ਕਰਨੀਆਂ ਯਾਰ, ਚਲੋ ਜੀ।
ਦੇਖੋ, ਮਾਨਯੋਗ ਸੀਐਮ ਪੰਜਾਬ ਦੀ ਤੇ ਮਾਨਯੋਗ ਡੀਜੀਪੀ ਪੰਜਾਬ
ਨੀਚੇ ਕਰ ਲਓ ਯਾਰ, ਮੂੰਹ ਤੇ।
ਪਟਿਆਲਾ ਰੇਂਜ ਸਰ ਦੀ ਕਲੀਅਰ ਡਾਇਰੈਕਸ਼ਨਸ Zero tolerance policy towards Gangsters and criminals.
ਨੀਚੇ ਕਰ ਲਾ। Vipan, ਨੀਚੇ ਕਰ।
ਮਤਲਬ ਬਿਲਕੁਲ ਕਲੀਅਰ ਕੱਟ ਸਾਡਾ ਵਿਜ਼ਨ ਹੈਗਾ ਆ ਕਿ ਜਿਵੇਂ ਮਾਨਯੋਗ ਡੀਜੀਪੀ ਪੰਜਾਬ ਦਾ ਵਿਜ਼ਨ ਹੈਗਾ ਕਿ zero tolerance policy towards criminals, gangsters, anti social elements. ਅੱਜ ਇੱਕ ਲਾਈਵ ਆਪਰੇਸ਼ਨ ਦੌਰਾਨ ਜਿਹੜਾ police party led by SPD Gurbant Singh Bains and ਜਿਹੜੇ ਇੰਚਾਰਜ C.I.A Patiala inspector Pradeep Bajwa, ਉਹਨਾਂ ਦੀ ਟੀਮ ਸੀਗੀ। ਸਾਡੇ ਕੋਲੇ ਕ੍ਰੈਡੀਬਲ ਇਨਫੋਰਮੇਸ਼ਨ ਸੀਗੀ ਕਿ ਇਹ ਗੁਰਚਰਨ ਸਿੰਘ ਏਲੀਅਸ ਕਾਲੂ, ਇਹ ਘੜੂਏ ਏਰੀਆ ਦਾ ਰਹਿਣ ਵਾਲਾ ਹੈ ਤੇ ਇਹਨੇ ਕੁਝ ਸਮੇਂ ਪਹਿਲਾਂ ਤ੍ਰਿਪੜੀ ਏਰੀਏ ਤੋਂ ਇੱਕ ਗੱਡੀ ਦੀ ਵੀ ਲੁੱਟ ਕੀਤੀ ਸੀ, ਸਕਾਰਪੀਓ ਗੱਡੀ ਦੀ, ਤੇ ਉਸ ਗੱਡੀ ਨੂੰ ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਪਟਿਆਲੇ ਏਰੀਏ 'ਚ ਵਰਤ ਸਕਦਾ ਹੈ। ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਸਾਡੀ ਜਿਹੜੀ ਪੁਲਿਸ ਪਾਰਟੀ ਬੜੀ ਐਕਟਿਵਲੀ ਫੱਗਣ ਮਾਜਰੇ ਏਰੀਏ 'ਚ ਪੈਟਰੋਲਿੰਗ ਕਰ ਰਹੀ ਸੀ ਤੇ ਜਦੋਂ ਇਹਨੂੰ ਰਾਉਂਡ ਅਪ ਕੀਤਾ ਗਿਆ ਤੇ ਇਹਨੇ, ਜਿਵੇਂ ਆਪਾਂ ਪਹਿਲਾਂ ਹੁਣ ਮੌਕਾ ਦੇਖ ਕੇ ਹੀ ਹਟੇ ਹਾਂ, ਕਿ ਇਹਨੇ ਚਾਰ ਰੌਂਦ ਜਿਹੜੇ ਆ 32 ਬੋਰ ਦੇ ਨਜਾਇਜ਼ ਪਿਸਤੌਲ ਤੋਂ ਪੁਲਿਸ ਤੇ ਫਾਇਰ ਕੀਤੇ। ਪੁਲਿਸ ਪਾਰਟੀ ਨੇ ਬਹੁਤ ਹੀ ਬਹਾਦਰੀ ਦਾ ਨਮੂਨਾ ਪੇਸ਼ ਕਰਦੇ ਹੋਏ ਤੇ ਰਿਟੈਲੀਏਟਰੀ ਫਾਇਰ ਕੀਤਾ। ਇਹਨੂੰ ਲੈਗ ਸ਼ਾਟ ਇੰਜਰੀ ਹੋਈ ਹੈ ਤੇ ਅਸੀਂ ਬਿਲਕੁਲ ਲਾਅ ਐਂਡ ਆਰਡਰ ਨੂੰ ਡਿਸਟਰਬ ਨਹੀਂ ਹੋਣ ਦੇਵਾਂਗੇ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਜਿਹੜੇ ਵੀ ਗੈਂਗਸਟਰਸ ਨੇ, ਕ੍ਰਿਮੀਨਲਸ ਨੇ, ਉਹ ਪੂਰੀ ਸਖਤਾਈ ਨਾਲ ਉਹਨਾਂ ਨਾਲ ਨਜਿੱਠਿਆ ਜਾਵੇ ਤਾਂ ਕਿ ਮਾਨਯੋਗ ਸੀਐਮ ਪੰਜਾਬ ਦਾ ਤੇ ਮਾਨਯੋਗ ਡੀਜੀਪੀ ਪੰਜਾਬ ਦਾ ਜਿਹੜਾ gangster ਮੁਕਤ ਪੰਜਾਬ ਦਾ ਜਿਹੜਾ ਟੀਚਾ ਆ, ਉਹਨੂੰ ਪੂਰਾ ਕੀਤਾ।
ਸਰ, ਕਿੰਨੇ ਮਾਮਲੇ ਦਰਜ ਸੀ ਇਸ ਦੇ ਉੱਪਰ ਪਹਿਲਾਂ?
ਕੋਈ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਏ?
ਇਹ ਹਾਰਡਨਡ ਕ੍ਰਿਮੀਨਲ ਸੀਗਾ ਜੀ। ਮੁਲਾਜ਼ਮ ਲੱਕੀਲੀ ਕੋਈ ਜ਼ਖਮੀ ਨਹੀਂ ਹੋਇਆ। ਹਾਰਡਨਡ ਕ੍ਰਿਮੀਨਲ ਸੀਗਾ। ਇਹਦੇ ਤੇ 8 ਤੋਂ ਜ਼ਿਆਦਾ ਮੁਕੱਦਮੇ ਡਕੈਤੀ ਦੇ, ਆਰਮਡ ਰੋਬਰੀਜ਼ ਦੇ, ਇਰਾਦਾ ਕਤਲ ਦੇ, ਐਨਡੀਪੀਐਸ ਐਕਟ ਦੇ ਦਰਜ ਸੀਗੇ ਤੇ ਹਾਲ ਫਿਲਹਾਲ ਇਹਨਾਂ ਮੁਕੱਦਮਿਆਂ ਤੇ ਬੇਲ ਤੇ ਸੀਗਾ। ਤੇ ਇਹ ਜਿਹੜੀ ਆਪਾਂ ਪਿੱਛੇ ਗੱਡੀ ਦੇਖ ਸਕਦੇ ਹਾਂ, ਇਹ ਗੱਡੀ ਇਹਨੇ ਲੁੱਟੀ ਸੀ ਤੇ ਇਸ ਗੱਡੀ ਨਾਲ ਤੇ ਨਜਾਇਜ਼ ਅਸਲੇ ਨਾਲ ਇਹਨੇ ਕਿਸੇ ਵੱਡੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ।
ਸਰ, ਕਿਸ ਗੈਂਗ ਨਾਲ ਤਾਲੁਕਾਤ ਰੱਖਦਾ ਸੀ ਜੀ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਉਹ ਸਾਰਾ ਇਨਵੈਸਟੀਗੇਸ਼ਨ ਦਾ ਵਿਸ਼ਾ, ਉਹ ਅਸੀਂ ਸਪਲੀਮੈਂਟਰੀ ਪ੍ਰੈਸ ਕਾਨਫਰੰਸ ਕਰਕੇ ਦੱਸਾਂਗੇ।
ਹਥਿਆਰ ਕਿਹੜਾ ਲੱਗਿਆ ਜਿਹਦੇ ਤੇ
32 ਬੋਰ ਦਾ ਪਿਸਤੌਲ ਆ ਜੀ, ਚਾਰ ਰੌਂਦ ਫਾਇਰ ਕੀਤੇ ਸੀ, ਵਧੀਆ ਕੁਆਲਿਟੀ ਦਾ ਸੋਫਿਸਟੀਕੇਟਡ ਵੈਪਨ ਆ ਤੇ ਅੱਗੇ ਵੀ ਇਹਦੀ ਜੜ ਤੱਕ ਜਾਵਾਂਗੇ, ਕਿਹੜੇ ਗੈਂਗ ਨਾਲ ਸੰਬੰਧਿਤ ਆ ਤੇ ਹੋਰ ਵੀ ਜਿਹੜੇ ਇਹਦੇ ਐਸੋਸੀਏਟਸ, ਉਹਨਾਂ ਨੂੰ ਵੀ ਰਾਉਂਡ ਅਪ ਕੀਤਾ
Thank
sir, ਕਿਸੇ
ਜਾਊਗਾ।
you.
ਮੁਲਾਜ਼ਮ ਦੇ ਤਾਂ?